PTC News ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਬਦਮਾਸ਼ੀ ਦਾ ਹਲੇ ਇੱਕ ਮਾਮਲਾ ਖਤਮ ਵੀ ਨਹੀਂ ਹੋਇਆ ਸੀ ਤੇ ਇੱਕ ਹੋਰ ਪ੍ਰਵਾਸੀਆਂ ਦੀ ਗੁੰਡਾਗਰਦੀ ਵਾਲੀ ਵੀਡੀਓ ਸਾਹਮਣੇ ਆ ਗਈ ਹੈ। ਇਸ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਕਿ ਕਿਸ ਤਰੀਕੇ ਦੇ ਨਾਲ ਮੋਹਾਲੀ ਦੇ ਪਿੰਡ ਕੁੰਬੜਾ ਦੇ ਵਿੱਚ ਪ੍ਰਵਾਸੀ ਦੋ ਪੰਜਾਬੀ ਮੁੰਡਿਆਂ ਦੀ ਹੱਤਿਆ ਕਰਕੇ ਫਰਾਰ ਹੋ ਗਏ ਸੀ। ਹਲੇ ਉਹ ਮਾਮਲਾ ਪੂਰੇ ਚੰਗੇ ਤਰੀਕੇ ਦੇ ਨਾਲ ਸ਼ਾਂਤ ਵੀ ਨਹੀਂ ਹੋਇਆ ਸੀ ਕਿ ਇੱਕ ਵਾਰ ਫਿਰ ਤੋਂ ਹੁਣ ਲੁਧਿਆਣੇ ਚੋਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਇਹ ਤਸਵੀਰਾਂ ਜੋ ਤੁਸੀਂ ਨਾਲ ਟੀਵੀ ਸਕਰੀਨਸ ਦੇ ਉੱਤੇ ਆਪਣੇ ਦੇਖ ਰਹੇ ਹੋ, ਮੋਬਾਈਲ ਸਕਰੀਨਸ ਦੇ ਉੱਤੇ ਦੇਖ ਰਹੇ ਹੋ, ਉਹ ਮੂੰਹ ਬੋਲਦੀਆਂ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਪ੍ਰਵਾਸੀਆਂ ਨੇ ਇਸ ਵਾਰ ਲੁਧਿਆਣਾ ਦੇ ਵਿੱਚ ਗੁੰਡਾਗਰਦੀ ਕੀਤੀ ਹੈ ਔਰ ਕਿਵੇਂ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ ਹੀ ਘੇਰ ਕੇ ਖੜੇ ਨੇ। ਇਹ ਤਸਵੀਰਾਂ ਦੇਖ ਲਿਓ, ਬੜੀਆਂ ਹੀ ਸੈਂਸਿਟਿਵ ਔਰ ਗੰਭੀਰ ਇਹ ਇਸ ਵਕਤ ਮੁੱਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਗਾਤਾਰ ਪ੍ਰਵਾਸੀਆਂ ਦੀ ਆਮਦ ਵੱਧ ਰਹੀ ਹੈ, ਤਾਂ ਇਸ ਤਰੀਕੇ ਦੀਆਂ ਘਟਨਾਵਾਂ ਵੀ ਲਗਾਤਾਰ ਵਧਣੀਆਂ ਸ਼ੁਰੂ ਹੋ ਗਈਆਂ ਨੇ। ਹੋਇਆ ਕੀ ਸੀ ਦਰਅਸਲ, ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਆ। ਦਰਅਸਲ ਇੱਕ ਵਿਦਿਅਕ ਅਦਾਰੇ ਦੀ ਬੱਸ ਜਾ ਰਹੀ ਹੁੰਦੀ ਹੈ, ਉਸ ਦੀ ਟੱਕਰ ਸਮਰਾਲਾ ਚੌਂਕ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੇ ਨਾਲ ਹੋ ਜਾਂਦੀ ਹੈ। ਉਹ ਨੌਜਵਾਨ ਪ੍ਰਵਾਸੀ ਸੀ। ਤਾਂ ਦੇਖਦੇ ਹੀ ਦੇਖਦੇ ਸਮਰਾਲਾ ਚੌਂਕ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਲੇ ਦੁਆਲੇ ਕਾਫੀ ਵੱਡੀ ਸੰਖਿਆ ਦੇ ਵਿੱਚ ਪ੍ਰਵਾਸੀ ਰਹਿੰਦੇ ਨੇ, ਇੰਡਸਟਰੀ ਹੈ, ਤਾਂ ਪ੍ਰਵਾਸੀ ਮੌਕੇ ਤੇ ਇਕੱਠੇ ਹੋ ਜਾਂਦੇ ਨੇ ਔਰ ਬੱਸ ਨੂੰ ਘੇਰ ਲੈਂਦੇ ਨੇ। ਘੇਰਨ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਅਸੀਂ ਇਸ ਬੱਸ ਨੂੰ ਅੱਗ ਦੇ ਹਵਾਲੇ ਕਰ ਦਿਆਂਗੇ। ਇਸ ਤਰੀਕੇ ਦੀ ਗੁੰਡਾਗਰਦੀ ਹੋ ਰਹੀ ਹੈ ਕਿ ਮਾਮੂਲੀ ਜਿਹੀ ਟੱਕਰ ਲੱਗਦੀ ਹੈ, ਠੀਕ ਹੈ ਟੱਕਰ ਲੱਗੀ ਹੈ, ਗਲਤ ਗੱਲ ਹੈ, ਜਿਸ ਦੀ ਵੀ ਗਲਤੀ ਹੈ ਉਸ ਦੇ ਖਿਲਾਫ ਕਾਨੂੰਨੀ ਤੌਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਕਾਨੂੰਨ ਕਿਵੇਂ ਆਪਣੇ ਹੱਥ ਵਿੱਚ ਲੈਣ ਦੀਆਂ ਗੱਲਾਂ ਹੋ ਰਹੀਆਂ ਨੇ ਔਰ ਲਿੱਤਾ ਵੀ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਕਈ ਨੌਜਵਾਨ ਦਿਖ ਜਾਣਗੇ ਜਿਨ੍ਹਾਂ ਦੇ ਹੱਥ ਵਿੱਚ ਲਾਠੀਆਂ ਡੰਡੇ ਨੇ ਔਰ ਦੇਖੋ ਕਿਸ ਤਰੀਕੇ ਦੇ ਨਾਲ ਅਗਰੈਸਿਵ ਹੋ ਰਹੇ ਨੇ। ਪੁਲਿਸ ਮੁਲਾਜ਼ਮ ਨੂੰ ਕਿਵੇਂ ਘੇਰਿਆ ਹੋਇਆ, ਵਿਚਾਰੇ ਦੀਆਂ ਚੀਕਾਂ ਨਿਕਲ ਰਹੀਆਂ ਨੇ। ਲੋਕਾਂ ਨੂੰ ਕਹਿ ਰਿਹਾ ਹੈ ਕਿ ਤੁਸੀਂ ਸ਼ਾਂਤ ਹੋ ਜਾਓ, ਆਪਣੇ ਹੱਥ ਵਿੱਚ ਕਾਨੂੰਨ ਨੂੰ ਨਾ ਲਓ, ਪਰ ਉਸ ਪੁਲਿਸ ਮੁਲਾਜ਼ਮ ਦੀ ਸੁਣਨ ਨੂੰ ਕੋਈ ਵੀ ਤਿਆਰ ਨਹੀਂ ਹੈ। ਇਹ ਪ੍ਰਵਾਸੀਆਂ ਦੇ ਦਿਲ ਔਰ ਦਿਮਾਗ ਦੇ ਉੱਤੇ ਇਸ ਵਕਤ ਭੂਤ ਸਵਾਰ ਹੈ ਕਿ ਅਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਵਾਂਗੇ ਔਰ ਜੋ ਸਾਡੇ ਦਿਲ ਵਿੱਚ ਆਵੇਗਾ ਉਹੀ ਕਰਾਂਗੇ। ਲੇਕਿਨ ਇਹ ਪੁਲਿਸ ਮੁਲਾਜ਼ਮ ਲਗਾਤਾਰ ਸਮਝਾਉਂਦਾ ਹੈ ਕਿ ਇਸ ਤਰੀਕੇ ਦੇ ਨਾਲ ਨਾ ਕਰੋ, ਮਾਹੌਲ ਖਰਾਬ ਹੋ ਸਕਦਾ ਹੈ, ਮਾਹੌਲ ਨੂੰ ਖਰਾਬ ਨਾ ਕਰੋ। ਲੇਕਿਨ ਉਸ ਪੁਲਿਸ ਮੁਲਾਜ਼ਮ ਨੂੰ ਹੀ ਘੇਰ ਲੈਂਦੇ ਨੇ, ਉਸ ਨੂੰ ਧੱਕਾ ਮੁੱਕੀ ਵੀ ਕੀਤੀ ਜਾਂਦੀ ਹੈ ਤੇ ਆਖਿਰਕਾਰ ਕਿਵੇਂ ਸਾਈਡ ਤੇ ਹੋ ਜਾਂਦਾ। ਪਰ ਬੜੀ ਹੀ ਮੁਸ਼ੱਕਤ ਤੋਂ ਬਾਅਦ ਇਸ ਪੁਲਿਸ ਮੁਲਾਜ਼ਮ ਨੇ ਆਪਣੀ ਸੂਝ-ਬੂਝ ਦੇ ਨਾਲ, ਸਮਝੀ ਦੇ ਨਾਲ ਉਹ ਜਿਹੜਾ ਡਰਾਈਵਰ ਸੀ ਉਹਨੂੰ ਛੇਤੀ ਦੇ ਨੇ ਗੱਡੀ 'ਚ ਬਿਠਾਇਆ ਤੇ ਕਿਹਾ ਕਿ ਛੇਤੀ ਗੱਡੀ ਭਜਾ ਕੇ ਮੌਕੇ ਤੋਂ ਲੈ ਜਾ, ਸਿਰਫ ਥਾਣੇ ਚੱਲ। ਉਸ ਨੂੰ ਆਪਣੇ ਨਾਲ ਥਾਣੇ ਲਿਜਾਂਦਾ। ਥਾਣੇ ਦੇ ਵਿੱਚ ਜੋ ਗੱਡੀ ਹੈ ਉਸ ਨੂੰ ਆਪਣੇ ਕਬਜ਼ੇ ਵਿੱਚ ਲਿਆ ਜਾਂਦਾ ਹੈ, ਜੋ ਡਰਾਈਵਰ ਹੁੰਦਾ ਹੈ ਉਸ ਨੂੰ ਵੀ ਹਿਰਾਸਤ ਵਿੱਚ ਲਿਆ ਜਾਂਦਾ, ਪੁੱਛਗਿੱਛ ਕੀਤੀ ਜਾਂਦੀ ਹੈ। ਔਰ ਮੌਕੇ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਦੇ ਨਾਲ ਟੱਕਰ ਹੋਈ ਸੀ, ਹਲਕੀਆਂ ਫੁਲਕੀਆਂ ਉਹਦੇ ਸੱਟਾਂ ਵੀ ਲੱਗੀਆਂ ਨੇ, ਉਸ ਨੂੰ ਹਸਪਤਾਲ ਭੇਜ ਦਿੱਤਾ ਗਿਆ ਹੈ।
ਲੇਕਿਨ ਕਿਸ ਤਰੀਕੇ ਦੇ ਹਾਲਾਤ ਬਣ ਗਏ ਸੀ ਲੁਧਿਆਣਾ 'ਚ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਮਰਾਲਾ ਚੌਕ ਦੀਆਂ ਇਹ ਤਸਵੀਰਾਂ ਨੇ। ਇੱਕ ਵਿੱਦਿਅਕ ਅਦਾਰੇ ਦੀ ਬੱਸ ਦਾ ਐਕਸੀਡੈਂਟ ਹੋ ਜਾਂਦਾ ਹੈ ਮੋਟਰਸਾਈਕਲ ਦੇ ਨਾਲ। ਦੱਸਿਆ ਜਾ ਰਿਹਾ ਕਿ ਹਲਕੀ ਜਿਹੀ ਟੱਕਰ ਹੋ ਜਾਂਦੀ ਹੈ, ਮੋਟਰਸਾਈਕਲ ਸਵਾਰ ਨੌਜਵਾਨ ਡਿੱਗ ਜਾਂਦਾ ਹੈ। ਪ੍ਰਵਾਸੀ ਹੁੰਦਾ ਹੈ ਤੇ ਪ੍ਰਵਾਸੀ ਇੱਕ ਦੂਸਰੇ ਦੇ ਹੱਕ ਵਿੱਚ ਕਿਵੇਂ ਮੌਕੇ ਦੇ ਉੱਤੇ ਇਕੱਠੇ ਹੋ ਜਾਂਦੇ ਨੇ, ਜਾਮ ਲਗਾ ਦਿੰਦੇ ਨੇ। ਲੁਧਿਆਣਾ ਤਾਂ ਇੱਕ ਯਾਨੀ ਕਿ ਜੋ ਸਾਰਾ ਦਿਨ ਰਾਤ ਚੱਲਦਾ ਰਹਿੰਦਾ ਹੈ, ਉੱਥੇ ਐਸੀਆਂ ਤਸਵੀਰਾਂ ਬੜੀਆਂ ਹੀ ਹੈਰਾਨ ਕਰ ਦੇਣ ਵਾਲੀਆਂ ਔਰ ਚਿੰਤਾਜਨਕ ਨੇ। ਕਿਸ ਤਰੀਕੇ ਦੇ ਨਾਲ ਲੁਧਿਆਣੇ ਦਾ ਸਮਰਾਲਾ ਚੌਕ ਮਿੰਟਾਂ ਸਕਿੰਟਾਂ ਦੇ ਵਿੱਚ ਜਾਮ ਕਰ ਦਿੱਤਾ ਜਾਂਦਾ ਹੈ, ਪਤਾ ਹੀ ਨਹੀਂ ਚੱਲਦਾ ਕਿੱਧਰੋਂ ਕਿੱਧਰੋਂ ਗਲੀਆਂ ਮੁਹੱਲਿਆਂ ਸੜਕਾਂ ਦੇ ਵਿੱਚੋਂ ਨਿਕਲ ਕੇ ਪ੍ਰਵਾਸੀ ਆ ਜਾਂਦੇ ਨੇ, ਬੱਸ ਨੂੰ ਘੇਰ ਲੈਂਦੇ ਨੇ ਔਰ ਅੱਗ ਲਗਾਉਣ ਦੀ, ਬੱਸ ਨੂੰ ਫੂਕਣ ਦੀ ਗੱਲ ਕੀਤੀ ਜਾਂਦੀ ਹੈ। ਔਰ ਨਾਲ ਦੀ ਨਾਲ ਹੀ ਹੱਥ ਵਿੱਚ ਦੇਖੋ ਜ਼ਰਾ ਕਿਸ ਤਰੀਕੇ ਦੇ ਨਾਲ ਲਾਠੀਆਂ ਡੰਡੇ ਚੱਕੇ ਹੋਏ ਨੇ। ਹੁਣ ਮੈਂ ਤੁਹਾਨੂੰ ਪੂਰੀ ਵੀਡੀਓ ਦਿਖਾਣਾ ਵਿਦ ਐਂਬੀਐਂਸ, ਆਵਾਜ਼ ਵੀ ਨਾਲ ਆ ਰਹੀ ਹੈ, ਕੀ ਕੀ ਗੱਲਾਂ ਕਰ ਰਹੇ ਨੇ, ਕਿਵੇਂ ਪੁਲਿਸ ਮੁਲਾਜ਼ਮ ਨੂੰ ਘੇਰਿਆ ਹੋਇਆ, ਉਹ ਜ਼ਰਾ ਇੱਕ ਵਾਰ ਪੂਰੀ ਵੀਡੀਓ ਦੇਖ ਲਓ। ਤਾਂ ਤੁਸੀਂ ਦੇਖੀਆਂ ਇਹ ਤਸਵੀਰਾਂ ਜੋ ਤੁਸੀਂ ਇਸ ਵਕਤ ਚੱਲਦੀਆਂ ਦੇਖ ਰਹੇ ਹੋ, ਸੁਣੇ ਬਿਆਨ, ਕਿਸ ਤਰੀਕੇ ਦੇ ਨਾਲ ਹੰਗਾਮਾ ਕੀਤਾ ਜਾ ਰਿਹਾ ਹੈ ਔਰ ਕਿਵੇਂ ਬੱਸ ਨੂੰ ਅੱਗ ਲਗਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਔਰ ਹੱਥ ਵਿੱਚ ਦੇਖੋ ਜ਼ਰਾ, ਇਸ ਵੀਡੀਓ ਦੇ ਵਿੱਚ ਦੇਖੋ ਜੋ ਨੌਜਵਾਨ ਨੇ ਹੱਥ ਵਿੱਚ ਲਾਠੀਆਂ ਡੰਡੇ ਚੱਕੇ ਹੋਏ ਨੇ। ਹਾਲਾਂਕਿ ਪੂਰੇ ਦਾ ਪੂਰੇ ਜਿੰਨੇ ਵੀ ਇੱਥੇ ਲੋਕ ਦਿਖਾਈ ਦੇ ਰਹੇ ਨੇ, ਪੂਰੇ ਪ੍ਰਵਾਸੀ ਨੇ, ਇੱਥੇ ਰੋਜ਼ਗਾਰ ਕਰਦੇ ਨੇ, ਕੰਮਕਾਰ ਕਰਦੇ ਨੇ। ਜ਼ਿਆਦਾਤਰ ਤਾਂ ਉਹ ਨੇ ਜੋ ਕਿ ਆਟੋ ਵਗੈਰਾ ਚਲਾਉਂਦੇ ਨੇ ਜਾਂ ਫਿਰ ਫੈਕਟਰੀਆਂ ਦੇ ਵਿੱਚ ਲੱਗੇ ਹੋਏ ਨੇ। ਕੰਮਕਾਰ ਦਾ ਸਮਾਂ ਸੀ, ਸਵੇਰ ਦਾ ਤੜਕਸਾਰ ਦਾ ਸਮਾਂ ਸੀ, ਜਦੋਂ ਇੱਕੋ ਦਮ ਤੁਸੀਂ ਦੇਖੋ ਸੈਂਕੜਿਆਂ ਦੀ ਸੰਖਿਆ ਦੇ ਵਿੱਚ ਇੱਥੇ ਪ੍ਰਵਾਸੀ ਮਿੰਟਾਂ ਸਕਿੰਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਨੇ।
ਹੱਥਾਂ ਦੇ ਵਿੱਚ ਲਾਠੀਆਂ ਡੰਡੇ ਚੱਕੇ ਹੋਏ ਨੇ ਔਰ ਗੱਲ ਕੀਤੀ ਜਾ ਰਹੀ ਹੈ ਬੱਸ ਨੂੰ ਨੁਕਸਾਨ ਪਹੁੰਚਾਉਣ ਦੀ। ਔਰ ਜ਼ਰਾ ਸੋਚੋ, ਜੇਕਰ ਇਹਨਾਂ ਦੇ ਹੱਥ ਉਹ ਵਿਅਕਤੀ ਵੀ ਲੱਗ ਜਾਂਦਾ ਜਿਸ ਵਿਅਕਤੀ ਦਾ ਐਕਸੀਡੈਂਟ ਹੋਇਆ, ਯਾਨੀ ਕਿ ਬੱਸ ਦਾ ਡਰਾਈਵਰ ਜੇ ਹੱਥ ਲੱਗ ਜਾਂਦਾ ਤਾਂ ਉਸ ਦਾ ਕਿੰਨਾ ਨੁਕਸਾਨ ਕਰ ਸਕਦੇ ਸੀ। ਇਹ ਤਾਂ ਪੁਲਿਸ ਵਾਲੇ ਨੇ ਸਾਨੂੰ ਦੱਸਿਆ ਕਿ ਉਹਨੇ ਕਿਵੇਂ ਸੂਝ-ਬੂਝ ਦੇ ਨਾਲ ਜੋ ਡਰਾਈਵਰ ਸੀ ਬੱਸ ਦਾ, ਉਸ ਨੂੰ ਛੇਤੀ ਤੋਂ ਛੇਤੀ ਮੌਕੇ ਤੋਂ ਕੱਢਿਆ ਔਰ ਉਸ ਨੂੰ ਸਿੱਧਾ ਆਪਣੇ ਨਾਲ ਥਾਣੇ ਲੈ ਗਿਆ। ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ ਵਾ, ਸ਼ੁਰੂਆਤੀ ਜਾਂਚ ਕੀਤੀ ਜਾ ਰਹੀ ਹੈ ਆਖਿਰਕਾਰ ਇਹ ਸਭ ਹੋਇਆ ਕਿਵੇਂ ਹੈ। ਔਰ ਘਟਨਾ ਤੋਂ ਬਾਅਦ ਅਸੀਂ ਉਸ ਪੁਲਿਸ ਮੁਲਾਜ਼ਮ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਿਸ ਨੂੰ ਪ੍ਰਵਾਸੀਆਂ ਨੇ ਘੇਰਾ ਪਾਇਆ ਹੋਇਆ ਸੀ, ਧੱਕੇ ਮਾਰੇ ਜਾ ਰਹੇ ਸੀ, ਤਾਂ ਕਿਸ ਤਰੀਕੇ ਦਾ ਇਹ ਉੱਥੇ ਹਾਲਾਤ ਬਣ ਗਏ ਸੀ, ਇਸ ਦੇ ਬਾਰੇ ਵੀ ਪੂਰੀ ਡਿਟੇਲਡ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ, ਉਹ ਸੁਣ ਲੈਂਦੇ ਆਪਾਂ।
ਗੱਲ ਇਦਾਂ ਹੋਈ, ਇੱਕ ਇੱਥੇ ਐਕਸੀਡੈਂਟ ਹੋਇਆ, ਕਾਲਜ ਦੀ ਬੱਸ ਮੁੜਦੀ ਪਈ ਸੀ, ਉਹ ਦੂਜੇ ਬੰਨੇ ਰਾਹਗੀਰ ਨੇ ਦੇਖਿਆ ਨਹੀਂ, ਉਹਦੇ ਵਿੱਚੋਂ ਟਾਇਰ ਮਾੜਾ ਜਿਹਾ ਲੱਗ ਗਿਆ, ਮ- ਰਾਹਗੀਰ ਥੱਲੇ ਡਿੱਗ ਪਿਆ ਤੇ ਉਹ ਬੱਸ ਵਾਲਿਆਂ ਨੇ ਬੱਸ ਰੋਕ ਕੇ ਥੱਲੇ ਦੇਖਿਆ, ਜਾਨੂੰ ਇਕੱਠੇ ਹੋ ਗਏ, ਬੱਸ ਵਾਲੇ ਨੂੰ ਕੁੱਟਣ ਲੱਗ ਪਏ। ਮੈਂ ਜਿਹੜਾ ਬੰਦਾ ਫੱਟੜ ਸੀਗਾ ਉਹਨੂੰ ਹਸਪਤਾਲ ਭੇਜਤਾ ਤੇ ਮੈਂ ਕਿਹਾ ਚੱਲ ਬੱਸ ਦਾ ਲੱਗੇ ਨੁਕਸਾਨ, ਕਹਿੰਦੇ ਬੱ- ਬੱਸ ਨੂੰ ਅੱਗ ਲਾਉਣੀ ਆ। ਮੈਂ ਬੱਸ ਨੂੰ ਬਰਾਬਰ ਡਰਾਈਵਰ ਨੂੰ ਕਿਹਾ ਵੀ ਬੱਸ ਭਜਾ ਤੇ ਥਾਣੇ ਲੈ ਚੱਲਦੇ ਆ। ਥਾਣੇ ਜਾ ਕੇ ਮੈਂ ਬੰਦਾ ਹਵਾਲਾ ਤੇ ਡਰਾਈਵਰ ਦੇ ਆਇਆ, ਗੱਡੀ ਰਾਉਂਡ ਅਪ ਹੈ, ਜ਼ਖਮੀ ਠੀਕ ਠਾਕ ਹੈ।
ਤੁਹਾਨੂੰ ਕੁੱਟਿਆ, ਅਸੀਂ ਬਚਾਇਆ, ਉਹ ਦੱਸੋ ਨਾ।
ਉਹ ਚਲੋ, ਉਹ ਪਬਲਿਕ ਪਬਲਿਕ ਆ ਮਾੜੇ ਮੋਟਾ ਵਾਧਾ ਘਾਟਾ।
ਤੁਹਾਡੀਆਂ ਮਾਰੀਆਂ ਇੱਥੇ। ਆ ਵੀਡੀਓ ਹੈਗੀ ਸਾਡੇ ਕੋਲ, ਵੀਡੀਓ ਹੈਗੀ, ਇਹਨਾਂ ਨੇ ਮਾਰੀਆਂ।
ਉਹ ਨਹੀਂ, ਚਲੋ, ਉਹ ਪਬਲਿਕ ਨਾਲ ਵਾਧਾ ਘਾਟਾ।